ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਨੀਲੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਪੈਂਦਾ ਜੀ, ਤਹਿਸੀਲ ਜੀਰਾ। ਇਹਨਾਂ ਵੀਰਾਂ ਕੋਲ ਦੋ ਪਸ਼ੂ ਸੇਲ ਹੈ ਜੀ, ਕੋਈ ਵਪਾਰ ਨਹੀਂ ਕਰਦੇ, ਘਰ ਦੇ ਪਸ਼ੂ ਵੀਰ ਉਹਨਾਂ ਦੇ। ਤੇ ਬਾਈ ਜੀ ਹੁਣਾਂ ਗੱਲਬਾਤ ਕਰੀਏ ਆਪਾਂ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਾਈ।
ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਤੁਹਾਡਾ ਜੀ। ਵਪਾਰ ਦਾ ਆਪਾਂ ਕਰਦੇ ਨਹੀਂ?
ਨਹੀਂ, ਘਰ ਦੇ।
ਘਰ ਦੇ ਪਸ਼ੂ। ਅੱਛਾ, ਦੋ ਪਸ਼ੂ ਸੇਲ ਨੇ ਜੀ?
ਹਾਂਜੀ, ਦੋ ਪਸ਼ੂ।
ਚਲੋ, ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਆਪਣਾ ਨਾਮ ਸੁਖਪ੍ਰੀਤ ਸਿੰਘ। ਹਾਂਜੀ। ਪਿੰਡ ਨੀਲੇ ਵਾਲਾ।
ਠੀਕ ਹੈ।
ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ ਜੀ।
ਠੀਕ ਹੈ, ਫੋਨ ਨੰਬਰ ਜੀ?
99141। ਹਾਂਜੀ। 85661।
ਇੱਕ ਵਾਰੀ ਫਿਰ ਬੋਲ ਦਿਓ।
99141 85661।
ਚਲੋ, ਇਹ ਮੱਝ ਬਾਰੇ ਦੱਸੋ ਜੀ, ਗੱਭਣ ਸੂਈ ਹੈ ਜੀ?
ਇਹ ਗੱਭਣ ਆ ਜੀ।
ਅੱਛਾ।
ਇਹ ਚੌਥੇ ਸੂਏ ਹੁਣ ਸੂਣਾ ਜੀ ਇਹਨੇ।
ਚੌਥੇ ਸੂਣਾ।
ਹਾਂਜੀ।
ਤੇ ਬਾਈ ਜੀ, ਕਿੰਨਾ ਦੁੱਧ ਕੀਤਾ ਪਿਛਲੇ ਸੂਏ ਨੇ?
ਇਹਦੇ 13 ਲੀਟਰ ਦੁੱਧ ਚੋਇਆ ਜੀ ਅੱਗੇ।
ਤੀਜੇ ਸੂਏ?
ਹਾਂਜੀ।
ਤੇ ਗਾਂ ਫਿਰ ਟੀਕਾ ਭਰਾਇਆ ਜੀ?
ਹਾਂਜੀ, ਟੀਕਾ ਵਧੀਆ ਭਰਿਆ ਹੋਇਆ ਇਹਦੇ।
ਘਰ ਦੀ ਝੋਟੀ ਜੰਪਲ ਜੀ?
ਹਾਂਜੀ, ਘਰ ਦੀ, ਘਰ ਦੀ।
ਠੀਕ ਹੈ, ਤੇ ਖੋਲੋ ਬਾਈ ਜੀ, ਵੇਖੋ। ਲਓ ਜੀ ਵੇਖੋ, ਬੂਰੀ ਨੀਲੀ ਪਿਓਰ ਕੁਆਲਿਟੀ ਪੂਰੀ। ਤੇ ਦੇਖੋ, ਐਤਕੀਂ ਚਲੋ ਫਿਰ ਵਧੂਗੀ ਜੀ।
ਹਾਂਜੀ, ਹਾਂਜੀ।
ਸਹੀ ਟਾਈਮ ਕਿੰਨਾ ਲੈ ਜੂਗੀ ਜੀ?
ਇਹ ਬਸ 15-20 ਕੁ ਦਿਨ ਲਊਗੀ ਜੀ।
15-20 ਦਿਨ ਲੈ ਜੂ ਘੱਟੋ ਘੱਟ। ਲਓ ਜੀ, ਝੋਟੀ ਬਹੁਤ ਸੋਹਣੀ ਆ, ਪਿਓਰ ਨੀਲੀ ਬੂਰੀ। ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ। ਨਾਲੇ ਤੇ ਨਾਲੇ।
ਜਮਾਂ ਠੰਡੀ ਸੀਲ ਵਾ।
ਠੀਕ ਆ।
ਚੁਆਈ ਚ ਵੀ ਪੂਰੀ ਪੋਲੀ ਹੈ।
ਠੀਕ ਆ। ਬਸ ਠੀਕ ਹੈ ਜੀ। ਧਾਰਾਂ ਧੂਰਾਂ ਬਰੋਬਰ ਹੁੰਦੀਆਂ ਬਿਲਕੁਲ?
ਹਾਂਜੀ, ਹਾਂਜੀ, ਬਰਾਬਰ ਜੀ।
ਬਾਈ ਜੀ, ਇਹਦੀ ਕੀਮਤ ਫਿਰ ਬਿਲਕੁਲ ਜਾਇਜ਼।
ਕੀਮਤ ਇਹਦੀ 1.5 ਲੱਖ ਰੁਪਈਆ ਜੀ।
ਹੋ ਜੂਗਾ ਮਾਣ ਤਾਣ?
ਹਾਂਜੀ।
ਕਿੰਨਾ ਕਰ ਦੋਗੇ ਜੀ?
ਉਹ ਨਹੀਂ, ਜਦੋਂ ਆਊਗਾ ਕੋਈ ਮੌਕੇ ਤੇ ਕਰ
ਚਲੋ, ਕਰਦੇ ਆ ਜੀ ਮੌਕੇ। ਇੱਧਰ ਆ ਜਾਓ। ਇਹ ਜੀ?
ਇਹ ਵੀ ਝੋਟੀ ਆਪਣੀ ਘਰ ਦੀ ਹੈ ਜੀ।
ਇਹ ਗੱਭਣ ਹੈ ਜੀ ਇਹ?
ਨਹੀਂ, ਗੱਭਣ ਨਹੀਂ, ਹੁਣ ਤਾਰਾਂ ਕਰਦੀ ਸੀ, ਅੱਛਾ। ਗਰਮੀ ਕਰਕੇ ਨਹੀਂ ਇਹ 2 ਸਾਲ ਤੇ 3 ਕੁ ਮਹੀਨੇ ਦੀ ਹੈ ਜੀ।
ਤੇ ਕਿੰਨੇ ਟਾਈਮ ਦੀ ਹੋ ਗਈ ਜੀ ਇਹ? 2 ਸਾਲ ਤੇ ਫਿਰ ਤਾਂ ਚਲੋ ਦੰਦਾਂ ਵਿੱਚ ਹੋਣੀ ਫਿਰ, ਹਨਾ ਜੀ?
ਹਾਂਜੀ, ਹਾਂਜੀ।
ਖੋਲੋ ਫਿਰ ਇਹ ਵੀ। ਤੇ ਕਿੰਨਾ ਦੁੱਧ ਸੀ ਜੀ ਮਾਂ ਥੱਲੇ ਜੀ?
ਇਹਦੀ ਮਾਂ ਥੱਲੇ 18 ਲੀਟਰ ਜੀ।
18 ਕਿਲੋ, ਚੰਗੀ ਝੋਟੀ, ਸੋਹਣੀ ਝੋਟੀ ਆ। ਇਹ ਪਤਾ ਆਪ ਕਿਹੜੇ ਦੀ ਹੈ ਜੀ ਇਹ?
ਹਾਂਜੀ, ਨਹੀਂ, ਇਹ ਆਪਾਂ ਮੱਝ ਲਈ ਸੀ ਜਦੋਂ ਆਏ, ਟੀਕਾ ਧੰਨੇ ਸ਼ਹੀਦ ਤੋਂ ਲਈ ਸੀਗੀ।
ਅੱਛਾ, ਉਹਦੇ ਮਗਰ ਆਈ ਹੋਣੀ ਆ।
ਹਾਂਜੀ।
ਲਓ, ਸੋਹਣੀ ਝੋਟੀ ਆ।
ਲੈ।
ਧਿਆਨ ਨਾਲ, ਧਿਆਨ ਨਾਲ। ਆਹ ਇਹਦੀ ਮਾਂ ਹੈ ਜੀ?
ਹਾਂਜੀ।
ਆਹ ਮਾਂ ਹੀ ਇਹਦੀ?
ਹਾਂਜੀ, ਹਾਂਜੀ।
ਠੀਕ ਆ। ਬੰਨ੍ਹ ਦੋ, ਬੰਨ੍ਹ ਦੋ, ਬੰਨ੍ਹ ਦੋ, ਬੰਨ੍ਹ ਦੋ। ਉੱਥੇ ਹੀ ਬੰਨ੍ਹ ਦੋ।
ਥੋੜਾ ਜਿਹਾ
ਘਰ ਚ ਡਰਦੀ ਆ, ਕੋਈ ਨਹੀਂ, ਫਿਰ ਕੀ ਹੈ। ਮਾੜਾ ਥਣ ਜੇ ਵਿਖਾਣੇ, ਉੱਥੇ ਬੰਨ੍ਹ ਫਿਰ।
ਇੱਕ ਮਿੰਟ, ਇੱਕ ਮਿੰਟ।
ਇੱਧਰ ਕਰੋ ਮਾੜਾ, ਵਿਖਾਈਏ ਮਾੜਾ ਚੱਡਾ। ਪੂਛ ਫੜੋ ਮਾੜਾ, ਪੂਛ।
ਤਾਂ ਸੁੱਖ ਆ ਜਾਂਦਾ ਜੀ ਫਿਰ ਲੈਣਾ, ਤੁਹਾਨੂੰ ਪਤਾ ਫਿਰ। ਬਸ ਠੀਕ ਆ। ਹਾਂਜੀ, ਇਹਦੀ ਕੀਮਤ ਜੀ ਫਿਰ?
ਇਹਦਾ 45,000 ਰੁਪਏ ਜੀ।
ਇਹ 45,000 ਦੀ।
ਹਾਂਜੀ।
ਚਲੋ ਦੋਵਾਂ ਦਾ ਹੋ ਜਾਊਗਾ ਮਾਨ ਤਾਂ।
ਹਾਂਜੀ ਹਾਂਜੀ।
ਦੇਖੋ ਜੀ, ਦੋ ਪਸ਼ੂ ਸੇਲ ਆ, ਮੇਰਾ ਵੀਰ ਇੱਥੇ ਆ ਕੇ ਤਾਂ ਚੈੱਕ ਕਰਕੇ, ਹਨਾ ਜੀ?
ਹਾਂਜੀ ਹਾਂਜੀ।
ਚਲੋ ਬੋਲੋ ਨੰਬਰ ਜੀ।
99141-85661।
ਠੀਕ ਆ। ਪਿੰਡ ਪੀ ਵਾਲੀ, ਨੀਲੇ ਵਾਲਾ,
ਨੀਲੇ ਵਾਲਾ ਜੀ, ਤੇ ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।